ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ।
ਪਿੰਡ ਨਿਵਾਸੀ, ਵੱਖ ਵੱਖ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ, ਆਗੂ ਸਾਹਿਬਾਨ, ਅੱਜ ਆਪਾਂ ਸ਼ਾਂਤਮਈ, ਉਹ ਸੁਣ ਲਓ ਯਾਰ, ਬਹਿੰਦੇ ਕਾਹਤੋਂ ਨਹੀਂ ਤੁਸੀਂ? ਬਹਿ ਯਾਰ। ਆਪਾਂ ਆਪਣਾ ਸ਼ਾਂਤਮਈ ਸੰਵਿਧਾਨ ਦੇ ਹੱਕ ਨੂੰ ਮੁੱਖ ਰੱਖਦੇ ਹੋਏ ਮਾਰਚ ਕੀਤਾ। ਮਾਰਚ ਇਸ ਕਰਕੇ ਕਰਨਾ ਪਿਆ ਕਿ ਕਾਨੂੰਨੀ ਤੌਰ ਤੇ ਆਪਾਂ ਸਹੀ ਆ। ਅਸੀਂ ਪ੍ਰਸ਼ਾਸਨ ਨੂੰ ਦੱਸ ਦਿੱਤਾ ਸੀ ਕਿ ਤਿੰਨ ਸੌ ਮੀਟਰ ਦੇ ਘੇਰੇ 'ਚ ਫੈਕਟਰੀ ਲੱਗ ਰਹੀ ਆ। ਇਸ ਲਈ ਅਸੀਂ ਵਿਰੋਧ ਜਿਹੜਾ ਨਿਰਮੂਲ ਨਹੀਂ ਕਰਦੇ। ਇਸ ਲਈ ਅੱਜ ਦੀ ਜਿਹੜੀ ਰੈਲੀ ਆ, ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਵੀ ਕੀਤੀ ਹੈ, ਹੁਣ ਵੀ ਕਰਦੇ ਆ, ਤੁਸੀਂ ਸਾਡੇ ਘਰਾਂ ਦੇ ਜਾਏ ਹੋ, ਕਿਸਾਨਾਂ ਮਜ਼ਦੂਰਾਂ ਦੇ ਬੱਚੇ ਹੋ, ਆ ਸਾਡੀਆਂ ਬੀਬੀਆਂ ਧੀਆਂ ਖੜੀਆਂ, ਪਰ ਅਸੀਂ ਸਾਰਾ ਵਿਸ਼ਵਾਸ ਲਾਉਣੇ ਆ। ਸਾਡਾ ਅਸੀਂ ਖੁੱਲ੍ਹਮ ਹੁੱਲੜਬਾਜ਼ ਨਹੀਂ ਹੈ, ਅਸੀਂ ਨਿਸ਼ਾਨ ਦੇ ਨਾਲ ਚੱਲਦੇ ਆ। ਇੱਥੋਂ ਤੱਕ ਕਿ ਸਾਡਾ ਰੋਸ ਮਾਰਚ ਸੀ, ਕਿਉਂਕਿ ਪਿਛਲੀ ਦਿਨੀ ਸਾਡੇ ਬੰਦਿਆਂ ਨੂੰ ਚੱਕਿਆ ਗਿਆ ਤੇ ਫਿਰ ਬੇਸ਼ੱਕ ਜਥੇਬੰਦੀਆਂ ਵਾਲੇ ਛੱਡ ਦਿੱਤਾ ਗਿਆ, ਹਜੇ ਤੱਕ ਸਾਡਾ ਸਮਾਨ ਨਹੀਂ ਵਾਪਸ ਕੀਤਾ। ਦੂਜੀ ਗੱਲ, ਧਰਨਾ ਲਾਉਣ ਦਾ ਸਾਡਾ ਜਮਹੂਰੀ ਹੱਕ ਹੈ, ਅਸੀਂ ਆਪਣੀ ਪੈਲੀ ਚਲਾ ਸਕਦੇ ਹਾਂ। ਠੀਕ ਹੈ, ਜੇ ਉਹਦੀ ਉਹ ਹੈਗੀ ਆ, ਉਦੋਂ ਐਡੀਐਮ ਸਾਹਿਬ ਕਹਿ ਕੇ ਗਏ ਸੀ ਜਗਰਾਉਂ ਤੁਹਾਡਾ ਜਮਹੂਰੀ ਘਰ, ਸਾਡੇ ਕੋਲੇ ਉਹ ਵੀਡੀਓ ਪਈ ਹੈ। ਦੂਜੀ ਗੱਲ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਆ, ਇਹ ਲੋਕ ਪੱਧਰ ਦਾ ਰੋਸ ਹੈ, ਸਾਡੇ ਤੇ ਦਹਿਸ਼ਤ ਨਾ ਪਾਓ। ਇਹ ਕਿ ਤੁਹਾਨੂੰ ਹੋ ਸਕਦਾ ਸਾਡੇ ਆਗੂ, ਅਸੀਂ ਸਾਰੇ ਇੱਕ ਲੰਮੀ ਲੜਾਈ ਲੰਮੇ ਚਿਰ ਤੋਂ ਲੜ ਰਹੇ ਹਾਂ। ਤੁਸੀਂ ਪਰਚੇ ਪਾਉਣੇ, ਪਰਚੇ ਪਾ ਦਿਓ, ਜਿਹੜਾ ਡੱਕਣਾ ਜਿਹੜਾ ਡੱਕਣਾ ਜੋ ਮਰਜ਼ੀ ਕਰੋ, ਪਰ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਸਾਡੀ ਸਟ੍ਰਾਈਕ ਹਾਈ ਕੋਰਟ ਵੀ ਤੇ ਡੀਸੀ ਸਾਹਿਬ ਨੂੰ ਫਾਈਲ ਬਣਾ ਕੇ ਦਿੱਤੀ ਆ। ਤੁਸੀਂ ਦੁਬਾਰਾ ਇਹ ਚਾਹੁੰਦੇ ਹੋ, ਅਸੀਂ ਨਾਲ ਲੱਗ ਜਾਂਗੇ, ਖਰਚਾ ਅਸੀਂ ਕਰ ਦਿਆਂਗੇ। ਸਾਡੀ ਫਰਮਾਇਸ਼ ਫਰਮਾਇਸ਼ ਕਰਾਓ, ਮਿਹਨਤੀ ਕਰਾਓ। ਤਿੰਨ ਸੌ ਮੀਟਰ ਦੇ ਘੇਰੇ 'ਚ ਬਹੁਤ ਕੁਛ ਹੁੰਦਾ, ਜਿਹੜਾ ਗਾਈਡਲਾਈਨ ਦਾ ਪ੍ਰਦੂਸ਼ਣ ਬੋਰਡ ਦੀ ਤਿੰਨ ਸੌ ਮੀਟਰ ਹੈ। ਸੋ ਅਸੀਂ ਬੇਨਤੀ ਕਰਾਂਗੇ, ਔਰ ਡੀਐਸਪੀ ਸਾਹਿਬ ਖੜੇ ਆ, ਤੁਸੀਂ ਖੜੇ ਹੋ, ਇਹ ਨਜਾਇਜ਼ ਤਾਂ ਨਾ ਮੰਨ ਕਰੋ, ਜਮਹੂਰੀ ਹੱਕ ਹੁੰਦਾ ਬੰਦਿਆਂ ਦਾ।